ਨਾਲਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ ਵੱਡੀ ਘਟਨਾ ਨੂੰ ਅੰਜਾਮ ਦੇਣ ਤੋਂ ਪਹਿਲਾਂ ਹੀ ਬਰਨਾਲਾ ਪੁਲਿਸ ਨੇ ਅਸਲੇ ਸਮੇਤ ਦੋ ਬੋਚੇ ਦੋ ਨੌਜਵਾਨ ਦੋਵੇਂ ਨੌਜਵਾਨਾਂ ਨੂੰ ਵਿਦੇਸ਼ੀ ਪਿਸਟਲ ਕਲੋਕ 9 ਐਮ ਐਮ ਮੇਡ ਇਨ ਤੁਰਕੀ ਸਮੇਤ 32 ਅਤੇ 30 ਬੋਰ ਪਿਸਟਲਾਂ ਸਮੇਤ 6 ਜਿੰਦਾ ਕਾਰਤੂਸਰ ਨਾਲ ਕੀਤਾ ਕਾਬੂ ਵੱਡੀ ਵਾਰਤਾਤ ਨੂੰ ਅੰਜਾਮ ਦੇਣ ਦੀ ਸੀ ਤਾਕ ਵਿੱਚ ਫਿਰੋਜ਼ਪੁਰ ਜੇਲ੍ਹ ਵਿੱਚ ਬੰਦ ਜਸਤੇਵ ਸਿੰਘ ਨੇਹੀ ਮੋਹੀਆ ਕਰਵਾਏ ਸਨ ਹਥਿਆਰ ਬਰਨਾਲਾ ਦੇ ਐਸਐਸਪੀ ਸ਼੍ਰੀ ਸੰਦੀਪ ਮਾਰ ਮਲਿਕ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਜਾਣਕਾਰੀ ਫੜੇ ਗਏ ਅਸਲੇ ਨਾਲ ਦੋਵੇਂ ਨੌਜਵਾਨਾਂ ਤੋਂ ਪੁੱਛਗਿੱਛ ਜਾਰੀ ਕਿਸੇ ਗੈਂਗ ਨਾਲ ਵੀ ਜੁੜੇ ਹੋਣ ਦਾ ਲਗਾਇਆ ਜਾ ਰਿਹਾ ਹੈ ਅੰਦਾਜ਼ਾ ਬਰਨਾਲਾ ਪੁਲਿਸ ਨੂੰ ਉਸ ਸਮੇਂ ਵੱਡੀ ਉਪਲਬਧੀ ਮਿਲੀ ਜਦੋਂ ਦੋ ਨੌਜਵਾਨਾਂ ਨੂੰ ਅਸਲੇ ਸਮੇਤ ਕਾਬੂ ਕਰ ਲਿਆ ਇਸ ਮਾਮਲੇ ਨੂੰ ਲੈ ਕੇ ਬਰਨਾਲਾ ਦੇ ਐਸਐਸਪੀ ਸ਼੍ਰੀ ਰਿਸ਼ੀ ਕੁਮਾਰ ਮਲਿਕ ਨੇ ਪ੍ਰੈਸ ਕਾਨਫਰੰਸ ਕਰਦਿਆ ਜਾਣਕਾਰੀ ਦਿੱਤਿਆ ਹੋਇਆ ਦੱਸਿਆ ਕਿ ਸੀਆਈਏ ਸਟਾਫ ਬਰਨਾਲਾ ਦੀ ਟੀਮ ਕੋਲ ਇੱਕ ਕੂਫੀਆ ਸੂਚਨਾ ਮਿਲੀ ਕੇ ਬਰਨਾਲਾ ਦੇ ਰਹਿਣ ਵਾਲੇ ਇੱਕ ਨੌਜਵਾਨ ਨੇ ਬਰਨਾਲਾ ਵਿੱਚ ਕੋਈ ਕ੍ਰਾਈਮ ਕਰਨ ਦੀ ਫिराਕ ਵਿੱਚ ਕੋਈ ਬੜਿਆ ਹੈ ਜਿਸ ਤਹਿਤ ਪੁਲਿਸ ਥਾਣਾ ਰੂੜੇਕੇ ਕਲਾ ਵਿਖੇ ਸੁਭਮ ਉਰਫ ਸੁਪੀ ਖਿਲਾਫ ਅਸਲਾ ਐਕਟ ਤਹਿਤ ਮੁਕਦਮਾ ਦਰਜ ਕਰਕੇ ਇੱਕ 32 bore ਪਿਸਟਲ ਬਰ ਅਮਰ ਕੀਤੀ ਗਈ ਸੀ ਤੇ ਉਸ ਦੀ ਪੁੱਛਗਿੱਛ ਦੌਰਾਨ ਇੱਕ ਹੋਰ આરોપી ਪੁਲਸ ਹੱਥੇ ਚੜਿਆ ਪੁਲਸ ਵੱਲੋਂ ਕੁੱਲ ਦੋ આરોપી ਕਾਬੂ ਕੀਤੇ ਗਏ ਹਨ ਐਸਐਸਪੀ ਵੱਲੋਂ ਕਾਨਫਰੈਸ ਪ੍ਰੈਸ ਕਰ ਸਾਰੀ ਜਾਣਕਾਰੀ ਸਾਂਝੀ ਕੀਤੀ ਗਈ ਹੈ ਹੋ ਜਾਣਾ ਮੜਾ ਜਾ ਪਿੱਛੇ ਜਿਹੜਾ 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 ਜੀ ਬਰਨਾਲਾ ਪੁਲਿਸ ਨੂੰ ਇੱਕ ਹੋਰ achi uplabdhi 90 ਸਾਲ ਦੇ ਵਿੱਚ ਸ਼ੁਰੂਆਤ ਦੇ ਵਿੱਚ ਮਿਲੀ ਹੈ ਜਿਹਦੇ ਵਿੱਚ ਕਿ ਇੱਕ ਇੰਟੈਲੀਜੈਂਸ ਇਨਪੁਟ ਤੇ ਸੀਕ੍ਰੀਟ ਇਨਫੋਰਮੇਸ਼ਨ ਤੇ ਵਰਕ ਕਰਦੇ ਹੋਏ ਸਾਡੀ ਡਿਟੈਕਟਿਵ ਵਿੰਗ ਜਿਹਨੂੰ ਕਿ ਲੀਡ ਕਰ ਰਹੇ ਸੀਗੇ ਸਾਡੇ ਐਸਪੀਡੀ ਸੰਦੀਪ ਮਾਨ ਜੀ ਉਹਨਾਂ ਦੇ ਨਾਲ ਡੀਐਸਪੀਡੀ ਰਜਿੰਦਰਪਾਲ ਜੀ ਇਨਚਾਰਜ ਸੀਆਈਆਈ ਇੰਸਪੈਕਟਰ ਬਲਜੀਤ ਸਿੰਘ ਉਹਨਾਂ ਦੀ ਟੀਮ ਟੈਕਨੀਕਲ ਟੀਮ ਸਾਡੀ ਐਂਡ ਬਾਕੀ ਆਫਸਰਸ ਵੀ ਉਹਨਾਂ ਨੂੰ ਇਹ ਇਤਲਾਹ ਤੇ ਕੰਮ ਕਰਦੇ ਹੋਏ ਐਚੀ ਉਪਲਬਧੀ ਮਿਲੀ ਜਿਹਦੇ ਵਿੱਚ ਕਿ ਇੱਕ ਬੰਦਾ ਸ਼ੁਭਮ ਉਰਫ ਸ਼ੂਬੀ ਕਰਕੇ ਹੈਗਾ ਜਿਹਦੇ ਤੇ ਪਹਿਲਾਂ ਵੀ ਕਈ ਐਫਆਈਆਰਸ ਲੌਂਚਡ ਉਹਦੀ ਇਨਫੋਰਮੇਸ਼ਨ ਮਿਲੀ ਸੀਗੀ ਕਿ ਬਈ ਇਹਦੇ ਕੋਲ ਅਸਲਾ ਹੋ ਸਕਦਾ ਜਦੋਂ ਅਸੀਂ ਐਫਆਰ ਲੌਂਚ ਕਰਕੇ ਆਂ ਡਿਊਰਿੰਗ ਇਨਵੈਸਟੀਗੇਸ਼ਨ ਨੂੰ ਕਾਬੂ ਕੀਤਾ ਤੇ ਸਾਨੂੰ ਇੱਕ ਬਤੀ ਬੋਰ ਦਾ ਕੰਟਰੀ ਮੇਡ ਵੈਪਨ ਮਿਲੇ ਐਂਡ ਟੂ ਲਾਈਵ ਕਾਰਟ੍ਰੇਜਸ ਜਦੋਂ ਫਰਦਰ ਇੰਟਰੋਗੇਸ਼ਨ ਐਂਡ ਇਨਵੈਸਟੀਗੇਸ਼ਨ ਕੀਤੀ ਗਈ ਤੇ ਪਤਾ ਲੱਗਿਆ ਕਿ ਜਸਦੇਵ ਜਸਦੇਵ ਸਿੰਘ ਉਰਫ ਜਸੀ ਉਰਫ ਪੈਂਚਰ ਕਰਕੇ ਇੱਕ ਹੋਰ ਇੰਡੀਵਿਜੂਅਲ ਹੈਗਾ ਜਿਨੇ ਕੀ ਇਹਨੂੰ ਇਤਲਾਹ ਦਿੱਤੀ ਸੀਗੀ ਐਂਡ ਪਿਕਅਪ ਕਰਾਈ ਸੀਗੇ ਵੈਪਨਸ ਜਦੋਂ ਇਹ ਜਸਦੇਵ ਸਿੰਘ ਦਾ ਪਤਾ ਕੀਤਾ ਤੇ ਪਤਾ ਲੱਗਿਆ ਕਿ ਇਹ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਲੌਂਜਡ ਹੈ ਐਂਡ ਫਿਰ ਉੱਥੋਂ ਇਹਨੂੰ ਪ੍ਰੋਡਕਸ਼ਨ ਵੌਂਟ ਤੇ ਲੈ ਕੇ ਆਏ ਤੇ ਹੋਰ ਫਰਦਰ ਇੰਟਰੋਗੇਸ਼ਨ ਦੇ ਵਿੱਚ ਪਤਾ ਲੱਗਿਆ ਕਿ ਇਹ ਇੱਕ ਨਹੀਂ ਇਹਨੂੰ ਤਿੰਨ ਵੈਪਨ ਉਹਨੇ ਪਿਕ ਕਰਾਏ ਲਿਫਟ ਕਰਾਏ ਸੀਗੇ ਤੇ ਉਹ ਬਾਕੀ ਦੋ ਹੋਰ ਵੈਪਨ ਸਾਨੂੰ ਰਿਕਵਰ ਹੋਏ ਆ ਜਿਹਦੇ ਵਿੱਚ ਕਿ ਇੱਕ ਜਿੱਦਾਂ ਤੁਹਾਨੂੰ ਸ਼ੋ ਵੀ ਕੀਤਾ ਕਿ ਇੱਕ ਫੋਰਨ ਮੇਡ ਗਲੌਕ ਪਿਸਟਲ ਹੈਗਾ ਉਹਦੇ ਦੋ ਲਾਈਵ ਕਾਰਟ੍ਰਿਜਸ ਹੈ ਤੇ ਇੱਕ ਹੋਰ ਕੰਟਰੀ ਮੇ 34 ਵੈਪਨ ਹੈਗਾ ਐਂਡ ਉਹਦੇ ਵੀ ਦੋ ਲਾਈਵ ਕਾਰਟ੍ਰਿਜਸ ਸੋ ਟੋਟਲ 3 ਵੈਪਨਸ ਐਂਡ 6 ਲਾਈਵ ਕਾਰਟ੍ਰਿਜਸ ਹੈਵ ਬੀਨ ਰਿਕਵਰਡ ਐਂਡ ਦੋ ਅਕਿਊਜ਼ਡ ਇਸੇ ਫੜੇ ਹੈਗੇ ਜੋ ਕਿ ਸ਼ੁਭਮ ਹੈਗਾ ਉਹਦੇ ਤੇ ਜੋ ਹਾਲ ਕੀ ਘੜੀ ਸਾਨੂੰ ਪਤਾ ਲੱਗਿਆ 7 ਐਫ ਆਈ ਆਰ ਪਹਿਲਾਂ ਹੀ ਲੌਂਚਡ ਹੈ ਜੋ ਕਿ ਲੜਾਈ ਝਗੜਿਆਂ ਦੀ 30307 ਦੀ ਵੀ ਐਫ ਆਈ ਆਰ ਐਂਡ ਡੀ ਪੀ ਐਸ ਐਂਡ ਆਰਮਜ਼ ਐਕਟ ਦੀ ਹੈਗੀ ਐਂਡ ਜਸਦੇਵ ਸਿੰਘ ਉਸ ਜੱਸੀ ਉਸ ਪੈਂਚਰ ਜਿਹੜਾ ਹੈਗਾ ਇਹਦੇ ਤੇ ਵੀ 19 ਐਫਆਇਰਸ ਲੌਂਚਡ ਹੈ ਮੇਨਲੀ ਇਹ ਵੀ ਐਕਸਟਰਸ਼ਨ ਦੀ 307 ਲੜਾਈ ਝਗੜੇ ਨਾਂਮਜ਼ੈਕ ਦੀ ਐਫਆਇਰਸ ਹੈ ਤਾਂ ਐਸ ਯੂ ਕੈਨ ਮੇਕ ਆਊਟ ਕਿ ਪਹਿਲਾਂ ਹੀ ਇਹਨਾਂ ਦੇ ਕਾਫੀ ਕ੍ਰਿਮੀਨਲ ਐਂਟਿਸਿਡੈਂਟਸ ਹੈ ਐਂਡ ਰਿਕਵਰੀ ਸ਼ੋ ਕਰਦੀ ਹੈ ਕ੍ਰਿਮੀਨਲ ਮਾਈਂਡਡ ਬੰਦੇ ਹੈ ਇਹਨਾਂ ਨੂੰ ਗ੍ਰਫਤ ਦੇ ਵਿੱਚ ਲੈ ਕੇ ਅਸੀਂ ਕਾਫੀ ਐਂਟਿਸਿਪੇਟ ਕਰਦੇ ਹਾਂ ਕਿ ਇਹਨਾਂ ਨੇ ਕਈ ਕ੍ਰਾਈਮ ਕਰਨੇ ਸੀਗੇ ਜਿਹਨੂੰ ਕਿ ਬਰਨਾਲਾ ਪੁਲਿਸ ਰੋਕਣ ਦੇ ਵਿੱਚ ਕਾਮਯਾਬ ਹੋ ਦੇਣਗੇ ਨਾ ਸੰਬੰਧ ਹੈਗੇ ਸਰ ਕੋਈ ਦੇਖੋ ਹਾਲ ਕੀ ਘੜੀ ਇਨਵੈਸਟੀਗੇਸ਼ਨਸ ਹੋ ਰਹੀਆਂ ਹੈ ਅਭੀ ਸਾਡੇ ਕੋਲ ਪ੍ਰੋਡਕਸ਼ਨ ਵੌਂਟ ਤੇ ਹੈਗੇ ਹੀ ਤੇ ਜਿੱਦਾਂ ਕਿ ਤੁਹਾਨੂੰ ਪਤਾ ਲੱਗੀ ਰਿਹਾ ਕਈ ਵੈਪਨਸ ਦੀ ਰਿਕਵਰੀ ਹੋ ਗਈ ਹੈ ਵੀ ਆਰ ਹੋਪਫੁਲ ਕਿ ਇਹਦੇ ਵਿੱਚ ਇਹਨਾਂ ਦੇ ਹੋਰ ਸਾਥੀ ਆ ਹੋਰ ਵੀ ਰਿਕਵਰੀਜ਼ ਹੋਣ ਦੀ ਉਮੀਦ ਹੈ ਕਿ ਸਾਨੂੰ ਕੋਈ ਲੱਗਦਾ ਸੀ ਜੀ ਕੋਈ ਇੱਥੇ ਕੋਈ ਬਾਰਦਾਤ ਕਰੋ ਦੇਖੋ ਇਹ ਜੀ ਇਹ ਜਿੱਦਾਂ ਕਿ ਇਹਨਾਂ ਦੇ ਲੜਾਈ ਝਗੜਿਆਂ ਦੇ ਹੈਗੇ ਪਰਚੇ ਆਰਮਜ਼ ਐਕਟ ਦੇ ਪਹਿਲਾਂ ਵੀ ਪਰਚੇ ਦਰਜ ਹੈ ਤਾਂ ਇਹ ਡੈਫੀਨਿਟਲੀ ਜੋ ਵੈਪਨ ਇਹਨਾਂ ਨੇ ਇੱਥੇ ਇਕੱਠੇ ਕੀਤੇ ਹੋਏ ਸੀਗੇ 3 ਵੈਪਨ ਸੋਫਿਸਟੀਕੇਟਿਡ ਵੈਪਨ ਵੀ ਉਹਦੇ ਵਿੱਚ ਹੈਗੇ ਤੇ ਡੈਫੀਨਿਟਲੀ ਕੋਈ ਕ੍ਰਾਈਮ ਕਰਨਾ ਸੀਗਾ ਬਟ ਹਾਲ ਕੀ ਘੜੀ ਕੋ ਪਾਰਟਿਕੂਲਰ ਕ੍ਰਾਈਮ ਦਾ ਨਹੀਂ ਪਤਾ ਲੱਗਿਆ ਬਟ ਉਹ ਵੀ ਅਸੀਂ ਹਰ ਐਂਗਲ ਤੋਂ ਚੈੱਕ ਕਰ ਰਹੇ ਸਰ ਫੋਰਨ ਮੇਡ ਪਿਸਟਲ ਦਾ ਫੜੇ ਜਾਣਾ ਜ਼ਾਹਰ ਕਰਦਾ ਕਿ ਵੀ ਪ੍ਰੋਫੈਸ਼ਨਲ ਗੈਂਗਸਟਰ ਕੋਈ ਗੈਂਗ ਜਿਹੜਾ ਹੈ ਕੋਈ ਇਦਾਂ ਦੀ ਇਨਕੁਆਇਰੀ ਦੇ ਵਿੱਚ ਜੀ ਡੈਫੀਨਿਟਲੀ ਅਸੀਂ ਇਹਨਾਂ ਤੇ ਜੋ ਬੰਦੇ ਸੈਕਸ਼ਨ ਹੈ ਜੋ ਆਰਗੇਨਾਈਜ਼ਡ ਕ੍ਰਾਈਮ ਦੇ ਉਹ ਵੀ ਜੋ ਐਪਲੀਕੇਬਲ ਹੁੰਦੇ ਉਹ ਵੀ ਲਾਏ ਜਾਣਗੇ ਐਂਡ ਅਸੀਂ ਇਹਦੀ ਤਹਿ ਤੱਕ ਜਾਵਾਂਗੇ ਤੇ ਸਰ ਨਵਾਂ ਗੈਂਗ ਬਰਨਾਲੇ ਦੇ ਵਿੱਚ ਕਣਪਤ ਦੇ ਲੱਗਦੇ ਚਾਂਸ ਇਸ ਹਸਾਬ ਤੇ ਨਹੀਂ ਜੀ ਐਦਾਂ ਕੋਈ ਗੈਂਗ ਦਾ ਨਵੇਂ ਪੰਪਨ ਤੋਂ ਅਸੀਂ ਨਹੀਂ ਦੇਵਾਂਗੇ ਬਟ ਅਗਰ ਇਹਨਾਂ ਦਾ ਕਿਸੇ ਦੇ ਨਾਲ ਵੀ ਸੰਬੰਧ ਹੈਗਾ ਇਹਨਾਂ ਦੇ ਕੋਈ ਹੋਰ ਮੈਂਬਰ ਹੈ ਉਹਨਾਂ ਦੇ ਵੀ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਇਸ ਦਾ ਰਿਮਾਂਡ ਵਗੈਰਾ ਜੀ ਹਾਂਜੀ ਰਿਮਾਂਡ ਜੀ ਅਸੀਂ ਪਹਿਲਾਂ ਵੀ ਇਹਨਾਂ ਦਾ 2 ਦਿਨ ਦਾ ਲਿਆ ਸੀਗਾ ਹੁਣ ਫੇਰ ਅਸੀਂ 2 ਦਿਨ ਦਾ ਲਿਆ ਹੈਗਾ ਸਾਡੇ ਕੋਲ ਹੈਗੇ ਹਾਲੇ ਠੀਕ ਹੈ